ਸੰਮਨ ਜਾਉ ਇਸ ਪ੍ਰੇਮ ਕੀ, ਦਮ ਕਿਹ ਹੋਤੀ ਸਾਟ। ਰਾਵਨ ਹੁਤੇ ਸੁਰੰਕ ਨਹਿ, ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਬੀਚ ਨ ਰਾਈ ਹੋਤ। ਚਰਨ ਕਮਲ ਮਨ ਵਿਦਿਓ, ਬੂਝਨ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ, ਨਵ ਖੰਡ ਬਸਦਾ ਭਰਮ। ਮੂਸਨ ਪ੍ਰੇਮ ਪਿਰਮ ਕੈ, ਗਨੋ ਏਕ ਕਰ ਕਰਮ। ਮੂਸਣ ਮਸਕਰ ਪ੍ਰੇਮ ਕੇ, ਰਹੇ ਜੋ ਅੰਬਰ ਛਾਏ। ਬੀਦੇ ਬੰਦ ਕਮਲ ਮਹਿ, ਭਵਰ ਰਹੇ ਲਪਟਾਏ। ਜਾਪ ਤਪ ਸੰਜਮ ਹਰਖ ਸੁਖ, ਮਾਨ ਮਹਤ ਅਰ ਗਰਬ। ਮੂਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦਿਓ ਸਰਬ। ਮੂਸਨ ਮਰਮ ਨ ਜਾਣੈ, ਮਰਤ ਹੈ ਰਤ ਸੰਸਾਰ। ਪ੍ਰੇਮ ਪਿਰਮ ਨ ਵਿਦਿਓ, ਉਰਜ ਮਿਥ ਵਿਵਹਾਰ। ਕਬ ਦਬ ਨ ਜਾਰੀਐ, ਬਿਸਰਤ ਪ੍ਰੇਮ ਬਿਆਲ। ਮੂਸਨ ਤਬਹਿ ਮੂਸੀਐ, ਬਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹਿ। ਨਾਨਕ ਬਿਰਹੇ ਬ੍ਰਹਮ ਕੇ, ਆਨ ਨ ਕਤਹੂ ਜਾਹੇ। ਲਖ ਘਾਟੀ ਊਚੋ ਕਣੋ, ਚੰਚਲ ਚੀਤ ਬਿਹਾਲ। ਨੀਚ ਕੀਚ ਨਿਮਰਤ ਕਣੇ, ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ। ਮੂਸਨ ਮਗਨ ਮਰਮ ਸਿਉ, ਖੰਡ ਖੰਡ ਕਰਹਾਰ। ਮਗਨ ਭਇਓ ਪ੍ਰੈ ਪ੍ਰੇਮ ਸਿਉ, ਸੂਦ ਨ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮਹਿ, ਨਾਨਕ ਅਦਮ ਪਤੰਗ। ਸ਼ਲੋਕ ਭਗਤ ਕਬੀਰ ਜੀਉ ਕਹੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ, ਰਸਨਾ ਉਪਰ RAM। ਆਦ ਜੁਗਾਦਿ ਸਗਲ ਭਗਤ, ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ, ਸਭ ਕੋ ਹਸਨਹਾਰ। ਬਲਿਹਾਰੀ ਇਸ ਜਾਤ ਕੋ, ਜਿਹ ਜਪਿਓ ਸਿਰਜਨਹਾਰ।
ਕਬੀਰ ਡਗਮਗ ਕਿਆ ਕਰਹਿ, ਕਹਾ ਡੁਲਾਵੈ ਜੀਉ। ਸਰਬ ਸੁਖ ਕੋ ਨਾਇਕ, RAM ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ, ਉਪਰ ਲਾਲ ਜੜਾਓ। ਦਿਸਹਿ ਦਦ ਕਾਨ ਜੋ, ਜਨ ਮਨ ਨਾਹੀ ਨਾਉ। ਕਬੀਰ ਐਸਾ ਏਕ ਆਦ, ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਇ ਕੈ ਗੁਣ ਰਵੈ, ਜਤ ਪੇਖੋ ਤਤ ਸੋਏ। ਕਬੀਰ ਜਾ ਦਿਨ ਹਉ ਮੂਆ, ਪਾਛੈ ਪਿਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜਹਿ ਗੋਬਿੰਦ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਕਬੀਰ ਆਈ ਮੁਝਹਿ ਪਹਿ, ਆਨਕ ਕਰੇ ਕਰ ਭੇਸ। ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਕਬੀਰ ਸੋਈ ਮਾਰੀਐ, ਜੇ ਮੂਐ ਸੁਖ ਹੋਏ। ਭਲੋ ਭਲੋ ਸਭ ਕੋ ਕਹੈ, ਬੁਰੋ ਨ ਮਾਨੈ ਕੋਏ। ਕਬੀਰ ਰਾਤੇ ਹੋਵਹਿ ਕਾਰੀਆ, ਕਰ ਉਬੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਹੋਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਵਡਾਏ ਬੁੱਢਿਆ, ਇਉ ਮਤ ਡੁਬੋ ਕੋਏ। ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹੱਥ।